ਤੇ ਨਾਲੇ ਗੱਲ ਸੁਣ ਮੇਰੀ, ਕੁੜੀ ਨੂੰ ਨਾ ਨਾ ਕਰਕੇ ਆਈ। ਮੈਂ ਨਿੱਕਿਆਂ ਹੁੰਦਿਆਂ ਕੁੜੀ ਵੇਖੀ ਆ, ਕੁੜੀ ਬਹੁਤ ਸੋਹਣੀ ਆ। ਮਾਸੀ ਜੀ, ਅੱਜ ਤੋਂ ਨਵਦੀਪ ਸਾਡੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਪਰਮਾਤਮਾ ਨੇ ਸਾਨੂੰ ਬੜਾ ਕੁਝ ਦਿੱਤਾ ਹੈ।
ਦੋ ਤਿੰਨ ਮਹੀਨੇ ਹੋ ਗਿਆ, ਅੱਜ ਇਹਨੂੰ ਮੈਂ ਦੱਸਣਾ ਵੀ ਕੰਮ ਕਿੱਦਾਂ ਨਹੀਂ ਕਰੀਦਾ।
ਹੁਣ ਆਏਗਾ ਮਜ਼ਾ, ਇਹੋ ਤਾਂ ਮੈਂ ਚਾਹੁੰਦੀ ਹਾਂ।
ਓਹੋ, ਬੜੀ ਗਰਮੀ ਆ ਅੱਜ ਤੇ ਘੜੀ ਗਰਮਾਨ ਹੀ ਕਰ ਲਵਾਂ ਮੈਂ ਤੇ।
ਨਾ ਆਇਓ ਪਿੰਡੇ?
ਆਹ ਨਾ, ਮੈਂ ਘੜੀ ਰਮਾਨ ਕਰ ਲਵਾਂ।
ਰੋਟੀ ਲਿਆਵਾਂ ਨਹੀਂ ਤੇ?
ਨਹੀਂ, ਇੱਥੇ ਠਹਿਰ ਕੇ ਲੈਣੀ ਹੈ।
ਅੱਛਾ।
ਆਹੋ, ਠਹਿਰ ਕੇ ਲੈਣੀ ਹੈ।
ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਆ ਜਿਹੜਾ ਆਪਣਾ ਗਵਾਂਢ ਹੈ, ਮਹਿਕ ਮੁੰਡਾ ਨਹੀਂ, ਉਹਦੀ ਮਾਸੀ ਦਾ ਮੁੰਡਾ ਹੈ ਤੇ ਉਹ ਨਵਦੀਪ ਦਾ ਰਿਸ਼ਤਾ ਕਰਾਉਣ ਡਿਆ ਵਾ।
ਹੂੰ।
ਤੇ ਤੁਹਾਡੀ ਕੀ ਸਲਾਹ ਵਾ ਹੁਣ?
ਸਲਾਹ ਨੂੰ ਸਲਾਹ ਹੀ ਆ ਵੀ ਮੁੰਡਾ ਕੀ ਕੰਮ ਕਰਦਾ ਆ? ਉਹ ਹੈ ਕੌਣ ਨੇ?
ਲਖਵਿੰਦਰ ਹੈ ਨਾ ਜਿਹੜਾ, ਉਹਦੀ ਵੱਡੀ ਭੈਣ ਦਾ ਦਿਓਰ ਹੈ ਤੇ ਵੱਡਾ ਭਰਾ ਜਿਹੜਾ ਹੈ ਨਾ ਉਹਦਾ, ਉਹ ਪਤਾ ਨਹੀਂ ਮੈਨੂੰ ਕੈਨੇਡਾ ਗਿਆ ਵਾ ਕਿ ਜਾਂ ਅਮਰੀਕਾ ਗਿਆ ਵਾ।
ਠੀਕ ਹੈ।
ਤੇ ਉਂਝ ਵੀ ਘਰੋਂ ਆਂਦੇ ਨੇ ਵੀ ਸੌਖੇ ਨੇ ਵਾਹ ਵਾ, ਕੋਈ ਚਾਰ ਕਿੱਲੇ ਪੈਲੀ ਵੀ ਹੈਗੀ ਹੈ।
ਹੂੰ।
ਤੇ ਇਹ ਮੁੰਡੇ ਦਾ ਨਹੀਂ ਉਂਝ ਮੈਨੂੰ ਪਤਾ ਵੀ ਉਹ ਕੀ ਕਰਦਾ ਤੇ ਕੀ ਨਹੀਂ ਕਰਦਾ।
ਠੀਕ ਹੈ। ਇੰਨੀਆਂ ਗੱਲਾਂ ਤੂੰ ਦੱਸਣ ਡਈ ਐ, ਉਹ ਏਡੇ ਤਗੜੇ ਨੇ, ਅਸੀਂ ਇੰਨੇ ਜੋਗੇ ਕਿੱਥੇ ਆਈ, ਉਹਨਾਂ ਨਾਲ ਮੱਥਾ ਲਾ ਲਾਂਗੇ।
ਇਹ ਗੱਲ ਤੇ ਮੈਂ ਪਹਿਲਾਂ ਸਾਰੀ ਮੁੰਡੇ ਨਾਲ ਕੀਤੀ ਸੀ। ਉਹ ਆਂਦਾ ਸੀ ਵੀ ਕੁਛ ਨਹੀਂ ਲੈਣਾ ਦੇਣਾ, ਤੁਸੀਂ ਨਾ ਬਸ ਰਿਸ਼ਤੇ ਦੀ ਹਾਂ ਕਰੋ। ਉਹ ਮੁੰਡਾ ਆਂਦਾ ਸੀ ਵੀ ਧੀ ਤਿੰਨਾਂ ਕੱਪੜਿਆਂ 'ਚ ਤੁਸੀਂ ਤੋਰ ਦੋ ਤੇ ਬਾਕੀ ਲੈਣ ਦੇਣ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਰਹੀ।
ਓਏ, ਉਹ ਤਾਂ ਗੱਲ ਠੀਕ ਆ, ਤੇ ਤੂੰ ਲਵ ਨਾਲ ਗੱਲ ਕੀਤੀ ਆ?
ਨਹੀਂ, ਮੈਂ ਨਵ ਨਾਲ ਤੇ ਨਹੀਂ ਕੋਈ ਗੱਲ ਕੀਤੀ, ਮੈਂ ਪਹਿਲਾਂ ਤੁਹਾਡੇ ਨਾਲ ਹੀ ਕੀਤੀ ਹੈ ਵੀ ਤੁਸੀਂ ਕੀ ਆਂਦੇ।
ਉਹ ਮੇਰੀ ਤੇ ਹਾਂ ਆ, ਤੇ ਕੁੜੀ ਨੂੰ ਵੀ ਪੁੱਛ ਲਓ ਵੀ ਮੁੰਡੇ ਉਹ ਕੀ ਆਂਦੀ ਆ।
ਨਵ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਅਮਰੂਦ ਖਾਣ ਨੂੰ ਜੀ ਕਰਨ ਦਿਆ ਸੀ ਤੇ ਆਹ ਇੱਕ ਨਿੱਕਾ ਜਿਹਾ ਅਮਰੂਦ ਲੱਭਾ ਜੇ।
ਅੱਛਾ।
ਆ ਗਵਾਂਢੀਆਂ ਦੇ ਨਿਆਣੇ ਆਏ ਤੇ ਸਾਰੇ ਅਮਰੂਦ ਲਾਹ ਕੇ ਲੈ ਗਏ, ਕੋਈ ਅਮਰੂਦ ਨਹੀਂ ਲੱਭਣ ਦਿਆ ਕਿਤੇ।
ਚੱਲ ਪੁੱਤ, ਕੋਈ ਨਹੀਂ, ਖਾਣ ਵਾਲੀ ਚੀਜ਼ ਆ, ਫਿਰ ਨਿਆਣੇ ਖਾ ਲੈਂਦੇ ਨੇ।
ਖਾਂਦੇ ਕਿੱਥੇ ਆ, ਕੱਚੇ ਤੋੜ ਤੋੜ ਕੇ ਲਈ ਜਾਂਦੇ ਤੇ ਹਾਂ ਵੇਖੋ ਬਾਹਰ ਗਲੀ 'ਚ ਕਿੱਦਾਂ ਸੁੱਟੇ ਉਹਨਾਂ ਨੇ ਟੁੱਕ ਟੁੱਕ ਕੇ।
ਚੱਲ ਕੋਈ ਗੱਲ ਨਹੀਂ ਧੀਏ, ਇੱਥੋਂ ਤੇ ਬੱਚੇ ਪਛਾਣੇ ਜਾਂਦੇ ਨੇ, ਕੁਝ ਖਾ ਜਾਂਦੇ ਨੇ, ਕੁਝ ਕੱਚੇ ਪੱਕੇ ਸੁੱਟ ਜਾਂਦੇ ਨੇ। ਤੇ ਤੂੰ ਨਾ ਮੇਰੀ ਧੀ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ।
ਦੱਸੋ ਮੰਮੀ, ਕਿਹੜੀ ਗੱਲ ਕਰਨੀ ਆ?
ਤੇਰੇ ਲਈ ਨਾ ਇੱਕ ਰਿਸ਼ਤਾ ਆਉਣ ਡਿਆ ਵਾ, ਤੇ ਤੇਰੀ ਕੀ ਸਲਾਹ ਹੈ?
ਮੰਮੀ, ਮੇਰੀ ਕੀ ਸਲਾਹ ਹੋਣੀ ਆ, ਜਿਹੜਾ ਮੈਂ ਕੰਮ ਸ਼ੁਰੂ ਕੀਤਾ ਨਾ ਪਹਿਲਾਂ ਉਹ ਸਿਰੇ ਚੜ੍ਹ ਲੈਣ ਦਿਓ। ਨਾਲੇ ਕੋਲ ਤੇ ਕੋਈ ਪੈਸਾ ਨਹੀਂ ਹੈਗਾ ਤੇ ਮੇਰਾ ਰਿਸ਼ਤਾ ਤੁਸੀਂ ਕਿੱਥੋਂ ਕਰ ਦੋਗੇ?
ਉਹ ਨਹੀਂ ਧੀਏ, ਉਹਨਾਂ ਨੇ ਆਪ ਮੂੰਹੋਂ ਮੰਗ ਕੇ ਰਿਸ਼ਤਾ ਲਿਆ ਵਾ ਤੇ ਉਹ ਬੜਾ ਹੁੰਦੇ ਨੇ, ਪਰਿਵਾਰ ਚੰਗਾ ਵਾ ਤੇ ਉਂਝ ਵੀ ਘਰੋਂ ਸੌਖੇ ਨੇ। ਤੇ ਆਹਾਂ ਧੀਏ ਕੀ ਦੇ ਲੈਣਾ ਜਿੰਨਾ ਮੂੰਹੋਂ ਮੰਗ ਕੇ ਰਿਸ਼ਤਾ ਲਿਆ ਵਾ।
ਮੰਮੀ, ਰਿਸ਼ਤੇ ਦੀ ਗੱਲ ਤੇ ਠੀਕ ਆ, ਪਰ ਮੈਂ ਤੇ ਕਹਿੰਦੀ ਸੀ ਮੈਂ ਅੱਗੇ ਪੜਾਂਗੀ ਤੇ ਮੇਰੀ ਪੜ੍ਹਾਈ ਦਾ ਕੀ ਬਣੂਗਾ?
ਇਹੋ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਲੱਭਦੇ ਤੇ ਮਾਲਕ ਨੇ ਨੇੜੇ ਹੋ ਕੇ ਸੁਣੀ ਆ, ਆਪੇ ਤੈਨੂੰ ਪੜ੍ਹਾ ਲੈਣਗੇ।
ਮੰਮੀ, ਤੁਸੀਂ ਡੈਡੀ ਨਾਲ ਗੱਲ ਕਰਨੀ ਸੀ, ਜਿਨ੍ਹਾਂ ਨੇ ਸਾਰਾ ਕੁਝ ਕਰਨਾ ਹੈ। ਮੇਰੀ ਸਲਾਹ ਲਿਆ ਕੀ ਹੋਣਾ ਵਾ?
ਮੈਂ ਪੁੱਛਿਆ ਸੀ ਤੇਰੇ ਪਿਓ ਨੂੰ, ਉਹ ਆਂਦਾ ਸੀ ਤੂੰ ਕੁੜੀ ਨੂੰ ਪੁੱਛ।
ਉਹਦੀ ਕੀ ਸਲਾਹ ਹੈ, ਤੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਜਿੱਦਾਂ ਵੀ ਹੋਏਗਾ।
ਚਲੋ ਮੰਮੀ, ਫਿਰ ਵੇਖ ਲਓ ਜਿੱਦਾਂ ਤੁਹਾਡੀ ਮਰਜ਼ੀ ਹੈ।
ਚੱਲ ਧੀਏ, ਚੰਗਾ ਵਾ ਤੂੰ ਮੰਨ ਗਈ ਐ, ਤੇ ਵੇਖੀ ਤੂੰ ਉੱਥੇ ਜਾ ਕੇ ਰਾਜ ਕਰਨਾ ਵਾ। ਜਿਹੜੀਆਂ ਤੈਨੂੰ ਇੱਥੇ ਧੀਏ ਚੀਜ਼ਾਂ ਨਹੀਂ ਨਾ ਮਿਲੀਆਂ, ਗਾਂਹ ਤੈਨੂੰ ਵੇਖੀ ਹਾਂ ਸਭ ਕੁਝ ਹੀ ਮਿਲ ਜਾਣਾ ਵਾ। ਤੂੰ ਅੱਧੀ ਜ਼ਬਾਨ ਨਾਲ ਚੀਜ਼ ਮੰਗਿਆ ਕਰੇਗੀ ਨਾ, ਉਸੇ ਵੇਲੇ ਤੈਨੂੰ ਮਿਲ ਜਾਣੀ ਹੈ। ਤੇ ਚੱਲ ਫਿਰ ਠੀਕ ਹੈ, ਤੂੰ ਹਾਂ ਕਰ ਦਿੱਤੀ ਹੈ ਤੇ ਮੈਂ ਫਿਰ ਨਾ ਉਹਨਾਂ ਨੂੰ ਫੋਨ ਕਰਨੀ ਆ ਵੀ ਮੁੰਡਾ ਹਾਂ ਜ਼ਰੂਰ ਝਾਤੀ ਮਾਰਨੀ।
ਲੈ, ਉਹਨਾਂ ਦਾ ਤੇ ਆ ਗਏ ਫੋਨ, ਹੁਣ ਸੰਦੀਪ ਨੂੰ ਵੀ ਕਰਨੀ ਆ ਫੋਨ।
ਮੰਮੀ ਦਾ ਫੋਨ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕੀ ਹਾਲ ਚਾਲ?
ਹਾਂ, ਠੀਕ ਠਾਕ। ਤੇ ਉਹਨਾਂ ਦਾ ਤੇ ਆ ਗਿਆ ਫੋਨ ਤੇ।
ਅੱਛਾ, ਆ ਗਿਆ ਉਹਨਾਂ ਦਾ ਫੋਨ, ਤੇ ਫਿਰ ਕੀ ਕਹਿੰਦੇ ਨੇ?
ਤਰੀਕ ਰੱਖ ਲਈ ਹੈ, ਕੱਲ੍ਹ ਦੀ ਰੱਖ ਲਈ ਹੈ।
ਕੱਲ ਬੁੱਧਵਾਰ ਦੀ?
ਹਾਂਜੀ।
ਚਲੋ ਕੋਈ ਗੱਲ ਨਹੀਂ ਮੰਮੀ, ਫਿਰ ਮੈਂ ਇਹਨਾਂ ਨੂੰ ਵੀ ਦੱਸਣੀ ਆ। ਕਵਲ।
ਹਾਂਜੀ ਭਾਬੀ।
ਆ ਸਾਰੇ ਕੰਮ ਛੱਡ ਤੇ ਮੈਂ ਨਾ ਉਹ ਪਿੰਦਰ ਉਧਰ ਬੈਠਾ ਵਾ, ਕੋਈ ਗੱਲ ਕਰਨੀ ਤੁਹਾਡੇ ਨਾਲ, ਆਜੋ।
ਹਾਂਜੀ।
ਪਿੰਦਰ ਪੜ੍ਹਨ ਡਿਆ?
ਹਾਂਜੀ ਭਾਬੀ ਜੀ।
ਕਵਲ, ਮੈਂ ਤੈਨੂੰ ਉਧਰੋਂ ਪਤਾ ਕਿਉਂ ਸੱਦਿਆ ਵਾ? ਮੈਂ ਕਿਹਾ ਵੀ ਸਾਰਿਆਂ ਦੇ ਵਿੱਚ ਗੱਲ ਹੋ ਜੇ। ਪਿੰਦਰ, ਮੰਮੀ ਦਾ ਫੋਨ ਆਇਆ ਸੀ।
ਅੱਛਾ।
ਤੇ ਮੰਮੀ ਕਹਿੰਦੇ ਵੀ ਉਹ ਜਿਹੜੀ ਮੈਂ ਤੈਨੂੰ ਕੁੜੀ ਦੀ ਦੱਸ ਨਹੀਂ ਪਾਈ, ਉਹ ਕਹਿਣ ਡੇ ਸੀ ਸਵੇਰੇ ਆਣ ਕੇ ਤੇ ਝਾਤੀ ਮਾਰ ਲਓ।
ਇਹ ਤਾਂ ਬੜਾ ਵਧੀਆ ਹੋ ਗਿਆ ਵਾ, ਸਗੋਂ ਛੇਤੀ ਛੇਤੀ ਰਿਸ਼ਤਾ ਪੱਕਾ ਕਰੋ। ਇਸੇ ਬਹਾਨੇ ਸਗੋਂ ਵੱਡੇ ਵੀਰ ਵੀ ਆ ਜਾਣਗੇ, ਨਾਲ ਲਾਰੇ ਤੇ ਲਾਰੇ ਲਾਈ ਜਾਂਦੇ, ਕਦੇ ਆਹ ਸਾਲ ਆ ਜਾਣ, ਕਦੇ ਉਹ ਸਾਲ ਆ ਜਾਣਗੇ।
ਤੂੰ ਦੱਸ ਫਿਰ ਪਿੰਦਰ, ਸਵੇਰੇ ਚੱਲੀਏ?
ਭਾਬੀ, ਮੈਂ ਤਾਂ ਸਵੇਰੇ ਪੜਨ ਜਾਣਾ ਸੀ ਉਦਾਂ ਤੇ।
ਚੱਲ ਛੁੱਟੀ ਲੈ ਲਾ ਇੱਕ।
ਚਲੋ ਕੋਈ ਨਹੀਂ, ਫਿਰ ਕਰ ਲਾਂਗਾ ਛੁੱਟੀ, ਹੋਰ ਕੀ ਕਰਨਾ ਵਾ। ਤੇ ਜਾਣਾ ਕਿੰਨੇ ਕੁ ਵਜੇ ਆਪਾਂ?
ਦਸ ਕੁ ਵਜੇ ਚੱਲਾਂਗੇ।
ਅੱਛਾ, ਚਲੋ ਕੋਈ ਗੱਲ ਨਹੀਂ, ਹੋ ਜਾਂਗੇ ਤਿਆਰ ਫਿਰ।
ਚੱਲ ਕਵਲ, ਆਪਾਂ ਵੀ ਫਿਰ ਰੋਟੀ ਦੀ ਤਿਆਰੀ ਕਰੀਏ, ਸ਼ਾਮਾਂ ਪੈਣ ਡੀਆਂ ਵਾ, ਫਿਰ ਟਾਈਮ ਨਾ ਕਰਕੇ ਤੇ ਮੈਂ ਕੱਪੜੇ ਵੀ ਪ੍ਰੈਸ ਕਰਨੇ ਆ, ਸਵੇਰੇ ਟਾਈਮ ਨਾਲ ਜਾਣਾ ਵਾ।
ਚਲੋ ਮੈਂ ਕਰਨੀ ਆ ਰਾਤ ਦੀ ਸਬਜ਼ੀ ਦੀ ਤਿਆਰੀ ਫਿਰ।
ਤੇ ਪਿੰਦਰ, ਤੂੰ ਦੱਸ ਕਿਹੜੀ ਸਬਜ਼ੀ ਖਾਣੀ ਆ? ਬਾਅਦ ਚ ਬੜੀਆਂ ਨੁਕਸ ਬਿੰਨੀਆਂ ਕੱਢਣਾ ਵਾ। ਕਰੇਲੇ ਵੀ ਹੈਗੇ ਤੇ ਭਿੰਡੀਆਂ ਵੀ ਹੈਗੀਆਂ ਵਾ।
ਅੱਛਾ, ਇਦਾਂ ਕਰਿਓ, ਭਿੰਡੀਆਂ ਬਣਾ ਲਿਓ ਫਿਰ।
ਠੀਕ ਆ।
ਮੰਮਾ।
ਹਾਂਜੀ।
ਮੈਂ ਨਹਾ ਲਿਆ ਤੇ ਰੋਟੀ ਬਣ ਗਈ?
ਆਟਾ ਗੁੱਝ ਗਿਆ ਵਾ, ਬਸ ਮੈਂ ਲੈ ਕੇ ਆਈ ਹੁਣੇ।
ਤੇ ਥੋੜਾ ਛੇਤੀ ਕਰੋ, ਮੈਨੂੰ ਭੁੱਖ ਬੜੀ ਲੱਗੀ ਜੇ।
ਚੱਲ ਠੀਕ, ਲਿਆਉਂਦੀ ਆ।
ਤੇ ਚਾਚੂ ਕਿੱਥੇ ਜੇ?
ਚਾਚੂ ਉੱਧਰ ਬੈਠਾ ਡਰਾਇੰਗ ਰੂਮ 'ਚ।
ਤੇ ਉਹਨਾਂ ਲਈ ਵੀ ਰੋਟੀ ਲੈ ਆਇਓ ਮੇਰੇ ਨਾਲ ਹੀ। ਚਾਚੂ, ਤੁਸੀਂ ਇੱਥੇ ਜੇ ਤੇ ਮੈਂ ਤੁਹਾਨੂੰ ਡਰਾਇੰਗ ਰੂਮ 'ਚ ਲੱਭ ਕੇ ਆਇਆ ਵਾਂ।
ਉਹ ਮੈਂ ਇੱਧਰ ਨੂੰ ਆ ਗਿਆ, ਮੈਂ ਕਿਹਾ ਲੰਮੇ ਪੈਣਾ ਵਾ, ਤਾਂ ਫੋਨ ਜਾਉਣ ਡਿਆ ਪਿਆ ਤੇ ਉੱਤੇ ਡੈ ਪਿਆ ਕਰਨ।
ਤੇ ਰੋਟੀ ਖਾ ਲਈ?
ਨਹੀਂ, ਜੇ ਰੋਟੀ ਬਣ ਰਹੀ ਹੈ।
ਆ ਕੇ ਆਇਆ ਮੈਂ ਤੁਹਾਡੀ ਵੀ, ਫਿਰ ਖਾਣੇ ਇਕੱਠੇ।
ਠੀਕ ਠੀਕ ਹੈ। ਹੋਰ ਨਹਾਇਆ?
ਤੇ ਹਾਂਜੀ, ਹੁਣੀ ਵੀ ਆਇਆ ਵਾਂ।
ਠੀਕ ਹੈ, ਠੀਕ ਹੈ।
ਤੇ ਤੁਸੀਂ ਜਾਣਾ ਫਿਰ ਸਵੇਰੇ?
ਸਵੇਰੇ ਨਹੀਂ, ਪੜਨ ਤੇ ਨਹੀਂ ਮੈਂ ਜਾਣਾ।
ਤੇ ਲੈ ਜਾ ਫਿਰ ਮੈਂ ਤੁਹਾਡਾ ਮੋਟਰਸਾਈਕਲ ਸਵੇਰੇ ਸਕੂਲੇ।
ਮੋਟਰਸਾਈਕਲ ਤੇ ਲੈ ਜੀ, ਪਰ ਭਜਾਇਆ ਘੱਟ ਕਰ।
ਹਾਂਜੀ।
ਤੂੰ ਵੀ ਤਿਆਰ ਹੋ ਜਾਣਾ ਸੀ, ਚੱਲ ਮੁੰਡੇ ਵੱਲ ਝਾਤੀ ਮਾਰ ਆਉਂਦੇ।
ਮੈਂ ਉੱਥੇ ਕੀ ਕਰਨਾ, ਤੁਸੀਂ ਮਾਵਾਂ ਧੀਆਂ ਜਾ ਕੇ ਹੋ ਮੈਂ ਇੱਥੇ ਕੋਈ ਹੋਰ ਕੋਈ ਕੰਮ ਕਰਾਂਗਾ।
ਚੱਲ ਫਿਰ ਠੀਕ ਹੈ।
ਕਈ ਕੰਮ ਨੇ ਮੈਨੂੰ।
ਹੋ ਗਿਆ ਤਿਆਰ?
ਹਾਂਜੀ, ਹੋ ਗਿਆ ਤਿਆਰ।
ਚੱਲ ਛੇਤੀ ਕਰ ਲਾ, ਘਰ ਦੇ ਕੰਮ ਕਾਰ ਕਰਦਿਆਂ ਕਿੰਨਾ ਟਾਈਮ ਲੱਗ ਗਿਆ, ਪਤਾ ਨਹੀਂ ਲੱਗਾ। ਕੁੜੀ ਵਾਲੇ ਭਾਵੇਂ ਆਣ ਕੇ ਡੀਕਣ ਡੇ ਹੁਣ।
ਉਹ ਤਾਂ ਭਾਬੀ ਹੁਣ ਤੁਸੀਂ ਕਰਤਾ ਲੇਟ, ਮੇਰਾ ਥੋੜੀ ਕਸੂਰ ਆ ਚ।
ਤੇ ਨਾਲੇ ਗੱਲ ਸੁਣ ਮੇਰੀ, ਕੁੜੀ ਨੂੰ ਨਾ ਨਾ ਕਰਕੇ ਆਈ, ਮੈਂ ਨਿੱਕਿਆਂ ਹੁੰਦਿਆਂ ਕੁੜੀ ਵੇਖੀ ਆ, ਕੁੜੀ ਬਹੁਤ ਸੋਹਣੀ ਆ।
ਨਹੀਂ, ਕੋਈ ਨਹੀਂ, ਜੇ ਤੁਹਾਨੂੰ ਵਧੀਆ ਲੱਗੂ ਤੇ ਫਿਰ ਕੋਈ ਗੱਲ ਨਹੀਂ, ਮੈਂ ਨਾ ਕਦੇ ਤੋਂ ਕਰਨੀ ਆ।
ਚੱਲ ਫਿਰ ਚੱਲੀਏ।
ਤੇ ਭੈਣ ਨੇ ਨਹੀਂ ਜਾਣਾ, ਕਵਲ ਨੇ?
ਨਹੀਂ, ਉਹਨੇ ਨਹੀਂ ਜਾਣਾ ਕਿਉਂਕਿ ਸਲਮ ਨੇ ਤੇ ਸਾਹਿਲ ਨੇ ਸਕੂਲੋਂ ਆਉਣਾ ਵਾ।
ਅੱਛਾ, ਤੇ ਤੁਸੀਂ ਫਿਰ ਸਾਹਿਲ ਨੂੰ ਰੱਖ ਲੈਣਾ ਸੀ ਜਾਂ ਤੇ।
ਨਹੀਂ, ਉਹਦੇ ਵੀ ਟੈਸਟ ਚੱਲਣ ਡੇ ਨੇ।
ਫਿਰ ਆਪਾਂ ਦੋਵੇਂ ਜਾਵਾਂਗੇ।
ਹਾਂ, ਆਪਾਂ ਹੁਣ ਦੋਵੇਂ ਚੱਲਦੇ ਆ।
ਚਲੋ।
ਹਾਂ, ਚੱਲ ਤੂੰ ਤਿਆਰ ਹੋ ਗਿਆ ਨਾ?
ਮੈਂ ਹੋ ਗਿਆ ਵਾਂ।
ਮੈਂ ਫਿਰ ਕੱਪੜੇ ਪਾ ਲਾਂ।
ਚਲੋ, ਪਾ ਲਓ ਪਾ ਲਓ।
ਸੰਦੀਪ ਆਂਦੀ ਵੀ ਅਸੀਂ ਟਾਈਮ ਨਾਲ ਹੀ ਆ ਜਾਂਗੇ ਤੇ ਅਜੇ ਤੱਕ ਨਹੀਂ ਆਏ ਹੈਗੇ।
ਕੋਈ ਗੱਲ ਨਹੀਂ ਫਿਰ ਭੈਣ ਜੀ, ਟਾਈਮ ਤੇ ਲੱਗ ਹੀ ਜਾਂਦਾ ਹੈ ਨਾ। ਸਾਨੂੰ ਵੀ ਆ ਬੱਸ ਮਿਲ ਗਈ ਸੀ ਤੇ ਅਸੀਂ ਵੀ ਟਾਈਮ ਨਾਲ ਹੀ ਆ ਗਏ ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਆਜੋ ਭਾਜੀ, ਇੱਥੇ ਬਹਿ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੰਦੀਪ, ਬੜਾ ਲੇਟ ਹੋ ਗਏ ਜੇ।
ਮੰਮੀ, ਤੁਰਦਿਆਂ ਤੁਰਦਿਆਂ ਲੇਟ ਹੋ ਗਏ, ਫਿਰ ਕੰਮ ਕਾਰ ਸਾਂਭ ਕੇ ਹੀ ਆਉਣੇ ਸੀ।
ਲਖਵਿੰਦਰ, ਜਾ ਉਹਨਾਂ ਨੂੰ ਕਹਿ ਪਾਣੀ ਲੈ ਕੇ ਆਏ।
ਮੰਮੀ, ਭਾਬੀ ਨਹੀਂ ਲੱਭਣ ਡੇ, ਕਿਤੇ ਗਏ ਨੇ?
ਉਹ ਨਾ ਠੀਕ ਜੀ ਨਹੀਂ ਸੀ ਤੇ ਸਕੂਟਰੀ ਤੇ ਦਵਾਈ ਲੈਣ ਗਈ ਸੀ, ਭਾਵੇਂ ਤੁਹਾਡੇ ਹੁੰਦੇ ਹੀ ਆ ਜੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸੰਦੀਪ, ਇਹੋ ਕੁਝ ਜੇ ਸਾਡੇ ਕੋਲ, ਧੀ ਧੀ ਜੇ।
ਨਾਮ ਕੀ ਤੁਹਾਡਾ?
ਮੇਰਾ ਨਾਮ ਨਵਦੀਪ ਆ।
ਪੜ੍ਹੇ ਕਿੰਨਾ?
ਪਲੱਸ ਟੂ ਕੀਤੀ ਹੈ।
ਤੇ ਅੱਗੋਂ ਵੀ ਕੁਝ ਕਰਦੇ ਹੋ?
ਅੱਗੇ ਹੱਲੇ ਤੇ ਨਹੀਂ ਕੁਝ ਕਰਦੀ, ਪਰ ਸੋਚਿਆ ਹੈ ਪੈਣ ਦਾ। ਹੁਣ ਮੈਂ ਸਿਲਾਈ ਕਰਦੀ ਹਾਂ।
ਮਾਸੀ ਜੀ, ਆਹ ਹੈ ਮੇਰਾ ਦਿਓਰ ਤੇ ਪੁੱਛ ਲਓ ਜੋ ਪੁੱਛਣਾ ਵਾ। ਬਾਕੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਜੋ ਵੀ ਅੱਜ ਕੱਲ੍ਹ ਚੱਲਦਾ ਨਸ਼ਾ ਪੱਤਾ ਉਹ ਸਾਡੇ ਘਰ 'ਚ ਨਹੀਂ ਆ, ਨਾ ਇਹ ਤੇ ਨਾ ਇਹਦਾ ਵੱਡਾ ਭਰਾ।
ਬੜਾ ਚੰਗਾ ਪਰਿਵਾਰ ਹੈ। ਜਿਹੜੇ ਘਰ 'ਚ ਨਸ਼ਾ ਪੱਤਾ ਹੋਏ ਨਾ, ਉਹ ਪਰਿਵਾਰ ਕਦੇ ਵੀ ਸੁਖੀ ਨਹੀਂ ਵਸਦਾ।
ਪਿੰਦਰ, ਮੈਨੂੰ ਤੇ ਕੁੜੀ ਬੜੀ ਪਸੰਦ ਆਈ ਆ। ਜੇ ਤੂੰ ਕੁਝ ਪੁੱਛਣਾ ਤੇ ਪੁੱਛ ਲਾ, ਬਾਕੀ ਜੇ ਤੂੰ ਦੂਸਰੇ ਕਮਰੇ 'ਚ ਜਾ ਕੇ ਪੁੱਛਣਾ ਤੇ ਉੱਧਰ ਚਲ ਜਾ।
ਨਹੀਂ ਭਾਬੀ, ਤੁਸੀਂ ਪੁੱਛ ਹੀ ਲਿਆ ਜੋ ਪੁੱਛਣਾ ਵਾ, ਤੇ ਬਾਕੀ ਜਿੱਦਾਂ ਤੁਹਾਨੂੰ ਠੀਕ ਲੱਗਦਾ, ਮੈਨੂੰ ਵੀ ਉਦਾਂ ਠੀਕ ਆ।
ਨਵਦੀਪ, ਤੂੰ ਵੀ ਜੇ ਕੁਝ ਪੁੱਛਣਾ ਤੇ ਪੁੱਛ ਲਾ।
ਨਹੀਂ, ਮੈਂ ਕੁਝ ਨਹੀਂ ਪੁੱਛਣਾ, ਜਿੱਦਾਂ ਮੰਮੀ ਹੁਣੀ ਕਰਨਗੇ ਉਦਾਂ ਹੀ ਠੀਕ ਆ।
ਚਲੋ ਫਿਰ ਵਧਾਈ ਜੇ ਤੁਹਾਨੂੰ ਦੋਵਾਂ ਧਿਰਾਂ ਨੂੰ ਤੇ ਦਿਓ ਪਿਆਰ, ਫਿਰ ਮੂੰਹ ਮਿੱਠਾ ਕਰੀਏ ਤੇ ਨਾਲ ਚਾਹ ਪੀਏ।
ਨਵਦੀਪ, ਉੱਥੇ ਜਾ ਕੇ ਬਹਿ ਜਾ ਤੇ ਨਾਲੇ ਸਿਰ ਤੇ ਚੁੰਨੀ ਲੈ ਲਾ।
ਮਾਸੀ ਜੀ, ਅੱਜ ਤੋਂ ਨਵਦੀਪ ਸਾਡੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਪਰਮਾਤਮਾ ਨੇ ਸਾਨੂੰ ਬੜਾ ਕੁਝ ਦਿੱਤਾ ਹੈ, ਬਸ ਤੁਸੀਂ ਵਿਆਹ ਕਰਨਾ ਹੈ ਬਿਲਕੁਲ ਸਾਦਾ ਜਿਹਾ। ਵੇਖਿਆ ਨਾ, ਹੁਣ ਸਾਰਾ ਕੰਮ ਕਰਦੀ ਆ। ਇਸੇ ਤਰ੍ਹਾਂ ਇਹਦੇ ਕੋਲ ਕੰਮ ਕਰਾਇਆ ਕਰਨਾ ਵਾ।
ਹਾਂ ਭਾਬੀ ਜੀ, ਸਹੀ ਗੱਲ ਏ।
ਹੁਣ ਬੱਜਾ ਹੀ ਨਜ਼ਾਰਾ, ਸਾਰਾ ਦਿਨ ਕੰਮ ਇਹ ਕਰਦੀ ਆ ਤੇ ਆਪਾਂ ਮਜ਼ੇ ਨਾਲ ਏਸੀ ਥੱਲੇ ਲੰਮੇ ਪਈਦਾ, ਫਿਰ ਵੀ ਨਾ ਸਾਡਾ ਹੁੰਦਾ ਵਾ ਵੀ ਅਸੀਂ ਕੰਮ ਕਰਦੀਆਂ ਵਾ। ਲੱਗਦਾ ਪਿੰਦਰ ਆ ਗਿਆ, ਵੇਖ ਭਲਾ।
ਹਾਂਜੀ ਭਾਬੀ ਜੀ, ਪਿੰਦਰ ਆ ਗਏ ਨੇ।
ਚੱਲ ਚੱਲ, ਆਪਣਾ ਕੰਮ ਕਰ ਹੁਣ।
ਭਾਬੀ ਜੀ, ਤੁਸੀਂ ਹੁਣ ਬਾਕੀ ਕੰਮ ਰਹਿਣ ਦਿਓ, ਤੁਸੀਂ ਸਵੇਰ ਦੇ ਡਏ, ਹੁਣ ਤੁਸੀਂ ਜਾ ਕੇ ਰੈਸਟ ਕਰ ਲਓ।
ਹਾਂਜੀ। ਨਹੀਂ ਦੀਦੀ, ਕੋਈ ਗੱਲ ਨਹੀਂ, ਸਾਰਾ ਕੰਮ ਹੋ ਗਿਆ ਵਾ, ਸਿਰਫ ਆ ਭਾਂਡੇ ਰਹਿ ਗਏ ਟੰਗਣ ਵਾਲੇ, ਇਹ ਵੀ ਮੈਂ ਟੰਗ ਦੇਣੀ, ਤੁਸੀਂ ਬੈਠ ਜਾਓ ਜਾ ਕੇ।
ਨਹੀਂ ਕੋਈ ਨਹੀਂ, ਭਾਂਡੇ ਮੈਂ ਟੰਗ ਦਿੰਦੀ, ਤੁਸੀਂ ਜਾ ਕੇ ਬੈਠ ਜਾਓ ਹੁਣ।
ਚਲੋ ਠੀਕ ਹੈ, ਫਿਰ ਮੈਂ ਆ ਕਰਕੇ ਨਾ ਤੇ ਚੱਲ ਜਾਂਦੀ ਹਾਂ।
ਕਵਲ, ਇੱਕ ਗਲਾਸ ਪਾਣੀ ਲਿਆਈ ਹਾਂ।
ਵੀਰ ਜੀ, ਮੈਂ ਸਵੇਰ ਦੀ ਡਈ ਕਰਨ, ਮੈਨੂੰ ਲੱਗਣ ਡਿਆ ਬੁਖਾਰ ਹੋ ਗਿਆ ਵਾ।
ਵੇ ਆ ਜਾ, ਮੈਂ ਤੈਨੂੰ ਪਾਣੀ ਦੇ ਦਿੰਨੀ ਆ।
ਭਾਬੀ, ਨਵਦੀਪ ਕਿੱਥੇ ਆ? ਤੁਸੀਂ ਦੋਵੇਂ ਜਾਣੀਆਂ ਕੰਮ ਕਰਨ ਡਈਆਂ ਜੇ।
ਉਹ ਅੰਦਰ ਲੰਮੇ ਪਈ ਹੋਣੀ ਆ।
ਤੇ ਤੁਸੀਂ ਉਹਨੂੰ ਵੀ ਆਖਣਾ ਵੀ ਕੰਮ ਕੁਮ ਕਰਿਆ ਕਰੇ।
ਤੇ ਕਹਿਣ ਨਾਲ ਕੋਈ ਜ਼ਿਆਦਾ ਪਤਾ ਲੱਗਦਾ? ਆਪਣੇ ਆਪ ਨਹੀਂ ਉਹਨੂੰ ਪਤਾ।
ਦੋ ਤਿੰਨ ਮਹੀਨੇ ਹੋ ਗਿਆ, ਅੱਜ ਇਹਨੂੰ ਮੈਂ ਦੱਸਣਾ ਵੀ ਕੰਮ ਕਿੱਦਾਂ ਨਹੀਂ ਕਰੀਦਾ।
ਹੁਣ ਆਏਗਾ ਮਜ਼ਾ, ਇਹੋ ਤੇ ਮੈਂ ਚਾਹੁੰਦੀ ਹਾਂ।
ਨਵਦੀਪ।